ਮੇਰੇ ਬਾਬੂ ਹੈ।
ਤਾਂ ਹੀ ਨਹੀਂ ਮੈਂ ਕਿਹਾ ਮੈਂ ਠੀਕ ਹੈ ਨਹੀਂ ਐਵੇਂ ਹੋਰ ਪੈਣ ਵੇਖੋ।
ਪਾਣੀ ਵਿੱਚ ਵੀ ਡੁੱਬਿਆ ਗਿਆ, ਪਹਾੜ ਨੂੰ ਵੀ ਸੁੱਟਿਆ ਗਿਆ। ਆਪਾਂ ਰੋਜ਼ ਦੇ ਬਚਨ ਪੜ੍ਹਦੇ ਹਾਂ, ਹਰ ਜੁਗ ਜੁਗ ਭਗਤ ਉਪਾਇਆ, ਤੈ ਰੱਖਦਾ ਆਇਆ ਆਰਾਮ ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਅਹੰਕਾਰ ਤੇ ਉਹਦਾ ਗੁਰਮੁਖ ਪਿਆਰਿਓ ਵਾਹਿਗੁਰੂ ਪਰਮਾਤਮਾ ਨੇ ਅੰਤ ਕੀਤਾ, ਕਿਉਂਕਿ ਜਦੋਂ ਉਹਨੇ ਕੱਢੀ ਸੀ ਨਾ ਤਲਵਾਰ ਹਰਨਾਕਸ਼ ਨੇ, ਕਿਹਾ ਵੀ ਨਾ ਮੈਂ ਅਸਮਾਨ ਤੇ ਮਰਾਂ, ਨਾ ਮੈਂ ਸ਼ਾਮ ਦੇ ਸਮੇਂ ਮਰਾਂ, ਨਾ ਮੈਂ ਸਵੇਰ ਦੇ ਸਮੇਂ ਮਰਾਂ। ਤੇ ਉਹਨੇ ਵਰ ਮੰਗਿਆ ਸੀ ਆਪਣੇ ਵੱਲੋਂ ਨਾ ਮੈਂ ਮਨੁੱਖ ਦੇ ਕੋਲੋਂ ਮਰਾਂ, ਗੁਰਮੁਖ ਪਿਆਰਿਓ ਆਪਣੇ ਵੱਲੋਂ ਸ਼ੇਰ ਦਾ, ਤੇ ਉਹਨੂੰ ਮੋਢੇ ਤੇ ਰੱਖ ਕੇ ਮਾਰਿਆ, ਨਾ ਜ਼ਮੀਨ ਤੇ ਸੀ ਨਾ ਅਸਮਾਨ ਤੇ, ਤੇ ਉਹ ਸਮੇਂ ਸੂਰਜ ਡੁੱਬ ਰਿਹਾ ਸੀ ਨਾ।
ਸਤਿਗੁਰੂ ਪਾਤਸ਼ਾਹ ਜੀ ਇੱਕ ਰਾਵਣ ਨੂੰ ਇੱਕ ਉਦਾਹਰਨ ਦਿੰਦੇ ਆ, ਕਹਿਣ ਲੱਗੇ ਰਾਵਣ ਵੱਲ ਵੇਖੋ, ਜਿਹੜਾ ਚਾਰ ਵੇਦਾਂ ਦਾ ਗਿਆਤਾ ਸੀ, ਜਿਹੜਾ ਚਾਰ ਵੇਦਾਂ ਦਾ ਗਿਆਤਾ, ਜਿਹਦਾ ਉੱਚੀ ਕੁਲ ਦੇ ਵਿੱਚ ਜਨਮ ਤੇ ਏਡਾ ਧਨਾਢ ਤੇ ਲੰਕਾਪਤੀ। ਤੇ ਗੁਰੂ ਪਾਤਸ਼ਾਹ ਕਹਿਣ ਲੱਗੇ ਵੀ ਵੇਖੋ, ਪ੍ਰੇਮ ਤੋਂ ਬਿਨਾਂ ਉਹ ਵੀ ਖਾਲੀ ਦਾ ਖਾਲੀ ਚਲੇ ਗਿਆ। ਆਪਾਂ ਪਾਵਨ ਬਾਣੀ ਵਿੱਚ ਗੁਰੂ ਪਾਤਸ਼ਾਹ ਦੇ ਰਾਵਣ ਦੇ ਪ੍ਰਤੀ ਗੁਰਮੁਖ ਪਿਆਰੇ ਬਚਨ ਪੜ੍ਹਦੇ ਆ, ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਕਿੱਡੇ ਵੱਡੇ ਚਾਰ ਵੇਦਾਂ ਦੇ ਗਿਆਤਾ ਨੂੰ ਗੁਰੂ ਪਾਤਸ਼ਾਹ ਨੇ ਹਿਰਦੇ ਦੇ ਅੰਦਰ ਪ੍ਰੇਮ ਨਹੀਂ ਸੀ। ਤੇ ਗੁਰਮੁਖ ਪਿਆਰਿਓ, ਹਰ ਇੱਕ ਹੰਕਾਰ ਦੇ ਵਿੱਚ ਉਹਨੇ ਆਪਣੇ ਹੰਕਾਰ ਦੇ ਵਿੱਚ ਹੀ ਜੋ ਵੀ ਕਾਰਜ ਕੀਤਾ, ਹੰਕਾਰ ਦੇ ਵਿੱਚ ਹੀ ਕੀਤਾ। ਹਜ਼ੂਰ ਕਹਿਣ ਲੱਗੇ ਵੀ ਹੰਕਾਰ ਦੇ ਕਾਰਨ ਬਿਨਾਂ ਸਨੇਹ ਤੋਂ, ਬਿਨਾਂ ਪ੍ਰੇਮ ਤੋਂ ਕਿੱਡਾ ਵੱਡਾ ਚਾਰ ਵੇਦਾਂ ਦਾ ਜਿਹੜਾ ਗਿਆਤਾ ਸੀ ਰਾਵਣ, ਉਹ ਵੀ ਆਪਣੇ ਵੱਲੋਂ ਖਾਲੀ ਦਾ ਖਾਲੀ ਚਲੇ ਗਿਆ। ਸਹੰਸਰ ਬਾਹੂ ਵਰਗੇ ਖਾਲੀ ਚਲੇ ਗਏ, ਹਰਨਾਕਸ਼ ਵਰਗੇ ਖਾਲੀ ਚਲੇ ਗਏ। ਪਰ ਜਿਨ੍ਹਾਂ ਭਗਤਾਂ ਨੇ ਪ੍ਰੇਮ ਕੀਤਾ, ਵਾਹਿਗੁਰੂ ਪਰਮਾਤਮਾ ਨੇ ਉਹਨਾਂ ਨੂੰ ਪ੍ਰੇਮ ਕਰੋ, ਪ੍ਰੇਮ ਨਾਲ ਉਹਨੂੰ ਅਰਾਧੋ। ਹਜ਼ੂਰ ਕਹਿਣ ਲੱਗੇ ਵੀ ਜਿਵੇਂ ਪੱਥਰ ਦੇ ਵਿੱਚ ਗੁਰਮੁਖ ਪਿਆਰਿਓ ਅੱਗ ਹੁੰਦੀ ਹੈ ਪਰ ਵਿਖਾਈ ਨਹੀਂ ਦਿੰਦੀ, ਤੇ ਪਰ ਜਦੋਂ ਪੱਥਰ ਦੇ ਵਿੱਚੋਂ ਪ੍ਰਗਟ ਹੁੰਦੀ ਹੈ ਤੇ ਨਿਸ਼ਚਾ ਹੋ ਜਾਂਦਾ ਹੈ, ਭਰੋਸਾ ਹੋ ਜਾਂਦਾ ਹੈ। ਇਵੇਂ ਗੁਰਮੁਖ ਪਿਆਰਿਓ ਦੁੱਧ ਤਿਆਰ ਕਰਾਉਣਾ ਪਵੇਗਾ, ਦੁੱਧ ਰਿੜਕਣਾ ਪਵੇਗਾ, ਤਦ ਕਿਤੇ ਜਾ ਕੇ ਮੱਖਣ ਦੀ ਪ੍ਰਾਪਤੀ ਹੋਵੇਗੀ। ਜੇ ਉਂਝ ਕੋਈ ਕਹੇ ਕਿ ਲਓ ਜੀ ਦੁੱਧ ਦੇ ਵਿੱਚ ਤੇ ਮੱਖਣ ਕਿਤੇ ਵਿਖਾਈ ਨਹੀਂ ਦਿੰਦਾ ਹੈ, ਵਿਖਾਈ ਨਹੀਂ ਦਿੰਦਾ, ਪਰ ਜੇਕਰ ਪ੍ਰਾਪਤ ਕਰਨਾ ਤੇ ਯਤਨ ਕਰਨਾ ਪਵੇਗਾ, ਫਿਰ ਉਦਮ ਕਰਨਾ ਪਵੇਗਾ। ਇਵੇਂ ਗੁਰੂ ਪਾਤਸ਼ਾਹ ਕਹਿਣ ਲੱਗੇ ਵੀ ਘਟ ਘਟ ਮੈਂ ਹਰਿ ਤੂੰ ਵਸੈ, ਸੰਤਨ ਕੀਓ ਪੁਕਾਰ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਏ। ਸੂਤ ਏਕ ਸਮ ਸੰਤ ਸਹੰਸ ਜੈਸੇ, ਓਤ ਪੋਤ ਅਬ ਸੋਈ। ਹਜ਼ੂਰ ਕਹਿਣ ਲੱਗੇ ਹੈ ਵਾਹਿਗੁਰੂ ਅੰਦਰ ਹੀ, ਪਰਮਾਤਮਾ ਅੰਦਰ ਹੀ, ਪਰ ਉਸ ਵਾਹਿਗੁਰੂ ਪਰਮਾਤਮਾ ਨੂੰ ਪ੍ਰਗਟ ਕਰਨ ਦੇ ਲਈ guru ਦੇ ਉਪਦੇਸ਼ ਦੇ ਕਰਕੇ ਆਪਣੀ ਮਸ਼ੱਕਤ ਕਰਨੀ ਪੈਂਦੀ ਹੈ। ਤੁਸੀਂ ਬਹੁਤ ਥੋੜ੍ਹਾ ਸਮਾਂ ਤੁਹਾਡਾ ਸੰਸਾਰ ਵਿੱਚ ਰਹਿ ਗਿਆ, ਬਹੁਤ ਥੋੜ੍ਹੇ ਸਮੇਂ ਤੱਕ ਤੁਸੀਂ ਸੱਚਖੰਡ ਜਾਣਾ ਕਰ ਜਾਣਾ ਹੈ।
ਡੰਡੋਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਸਰਬ ਕਲਾ ਸਮਰੱਥ।
ਮੈਂ ਗੁਰਦੁਆਰੇ ਆ ਗਿਆ, Gurdwara Sahib. There's a Gubi.
ਇੱਥੇ ਗੁਰੂ ਪਿਤਾ ਜੀ ਨੇ ਤੀਰ ਮਾਰ ਕੇ।
ਹੁਕਮ ਹੀ ਹੋਵਣ ਜੀ, ਹੁਕਮ ਮਿਲੈ ਵਡਿਆਈ। ਜਿੰਨੀ ਵੀ ਕਿਸੇ ਨੂੰ ਵਡਿਆਈ ਮਿਲਦੀ ਹੈ ਵਾਹਿਗੁਰੂ ਦੇ ਹੁਕਮ ਦੇ ਵਿੱਚ। ਹੁਕਮ ਹੀ ਹੋਵਣ ਜੀ, ਹੁਕਮ ਮਿਲੈ ਵਡਿਆਈ, ਹੁਕਮ ਹੀ ਦੁਨੀਆ ਦੇ ਲੋਕੋ, ਅਕਾਲ ਪੁਰਖ ਪਰਮਾਤਮਾ ਰੱਬ ਵਾਹਿਗੁਰੂ ਦੇ ਅੱਗੇ ਅਰਦਾਸ ਬੇਨਤੀ ਕਰੋ, ਇਹ ਸਾਡਾ ਫਰਜ਼ ਬਣਦਾ ਹੈ। ਪਰ ਨਾ ਮੰਨਣੀ ਤੇ ਨਾ ਮੰਨਣੀ ਤੇ ਗੁਰਮੁਖ ਪਿਆਰਿਓ ਉਹ ਵਾਹਿਗੁਰੂ ਦੀ ਮਰਜ਼ੀ ਹੈ। ਆਪਾਂ ਇੱਕ ਪਾਵਨ।